ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਜੀ ਬਿਲਕੁਲ ਠੀਕ ਠਾਕ ਆ ਤੇ ਲੱਗੇ ਹਾਂ ਜੀ ਆਪਾਂ ਆਪਣੀ ਵੀਡੀਓ ਦੀ ਸਟਾਰਟਿੰਗ ਕਰਨ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਮੈਂ ਇੱਥੇ ਲੱਗੀ ਸੀ ਜੀ ਆਪਣੇ ਬਾਥਰੂਮ ਦਾ ਜਿਹੜਾ tub ਹੁੰਦਾ ਨਹਾਉਣ ਵਾਲਾ, ਉਹਨੂੰ ਸਾਫ਼ ਕਰਨਾ। ਤੁਸੀਂ ਦੇਖ ਸਕਦੇ ਹੋ ਕਿ ਹੈ ਨਾ ਪਾਣੀ ਦੇ ਜਿਹੜੇ ਛਿੱਟੇ ਪੈ ਪੈ ਕੇ ਹੈ ਨਾ ਇਹ ਬਹੁਤ ਹੀ ਜ਼ਿਆਦਾ ਖਰਾਬ ਹੋ ਜਾਂਦਾ ਆ ਅਤੇ ਥੋੜ੍ਹੇ ਜਿਹੇ ਦਿਨ ਬਾਅਦ ਇਹ ਆਪਾਂ ਨੂੰ ਸਾਫ਼ ਕਰਨਾ ਪੈਂਦਾ ਆ ਅਤੇ ਕਿਉਂਕਿ ਪਾਣੀ ਸਾਡੇ ਇੱਧਰ ਆ ਜਿਹੜਾ ਬਹੁਤ ਜ਼ਿਆਦਾ ਗੰਦਾ ਆ। ਥੋੜ੍ਹੇ ਜਿਹੇ ਟਾਈਮ ਬਾਅਦ ਹੀ ਹੈ ਨਾ ਜਿਹੜਾ ਆਪਣਾ tub ਆ ਉਹ ਬਹੁਤ ਜ਼ਿਆਦਾ ਗੰਦਾ ਹੋ ਜਾਂਦਾ। ਅਤੇ ਮੈਂ ਲੱਗੀ ਸੀਗੀ ਸਾਫ਼ ਕਰਨ ਅਤੇ ਮੈਂ ਸੋਚਿਆ, ਮੈਂ ਕਿਹਾ ਚਲੋ ਮੈਂ ਤੁਹਾਡੇ ਨਾਲ ਵੀਡੀਓ ਜਿਹੜੀ ਆਪਣੀ ਉਹ ਸ਼ੇਅਰ ਕਰ ਦਿਆਂ। ਅਤੇ ਆਪਾਂ ਇਹਦੇ ਵਾਸਤੇ ਕੀ ਕੁਝ ਲੈਂਦੇ ਹਾਂ ਅਤੇ ਤੁਸੀਂ ਵੀ ਦੇਖਿਓ, ਅਤੇ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਜਿਹੜਾ ਆਪਣਾ ਇਹ tub ਆ ਉਹ ਸਾਫ਼ ਹੋ ਜਾਂਦਾ ਵਾ। ਅਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਜੀ ਇਹਨੂੰ ਸਾਫ਼ ਕਰਕੇ। ਅਤੇ ਪਹਿਲਾਂ ਮੈਂ ਤੁਹਾਨੂੰ ਦੱਸਦੀ ਹਾਂ ਕਿ ਆਪਾਂ ਇਹਦੇ ਵਾਸਤੇ ਕੀ ਕੀ ਲੈਂਦੇ ਹਾਂ। ਅਤੇ ਚਲੋ ਜੀ ਆਪਾਂ ਕਰਦੇ ਹਾਂ ਜੀ ਮਿਸ਼ਰਣ ਨੂੰ ਤਿਆਰ, ਅਤੇ ਤੁਸੀਂ ਵੀ ਬਣੇ ਰਹੋ ਵਲੌਗ ਦੇ ਨਾਲ ਅਤੇ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਆਪਾਂ ਇੱਥੇ ਇੱਕ ਕੌਲੀ ਲੈ ਲਈ ਆ ਅਤੇ ਇੱਧਰ ਪਹਿਲਾਂ ਆਪਾਂ ਪਾਵਾਂਗੇ ਜੀ ਸਭ ਤੋਂ ਪਹਿਲਾਂ ਇੱਕ ਚਮਚ ਆਪਣਾ ਜਿਹੜਾ ਸਰਫ ਦਾ। ਅਤੇ ਮੇਰੇ ਕੋਲ ਇੱਥੇ ਵੀਲ ਸਰਫ ਆ ਅਤੇ ਤੁਸੀਂ ਕੋਈ ਵੀ ਸਰਫ ਯੂਜ਼ ਕਰਦੇ ਹੋ ਤਾਂ ਤੁਸੀਂ ਉਹ ਲੈ ਸਕਦੇ ਹੋ। ਜੇ ਤੁਹਾਡੇ ਕੋਲ ਲਿਕੁਇਡ ਸਰਫ ਆ ਤਾਂ ਲਿਕੁਇਡ ਵੀ ਲੈ ਸਕਦੇ ਹੋ, ਜਾਂ ਫਿਰ ਜੇ ਤੁਹਾਡੇ ਕੋਲ ਕੋਈ ਹੋਰ ਕੰਪਨੀ ਦੀ ਸਰਫ ਆ ਤਾਂ ਤੁਸੀਂ ਉਹ ਵੀ ਲੈ ਸਕਦੇ ਹੋ। ਅਤੇ ਇਸ ਤੋਂ ਬਾਅਦ ਵਿੱਚ ਜੀ ਆਪਾਂ ਇੱਕ ਚਮਚ ਲਿਆ ਜੀ ਮਿੱਠਾ ਸੋਡਾ ਅਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਵਾ। ਸਿਰਫ ਆਪਾਂ ਇਹ ਦੋ ਹੀ ਚੀਜ਼ਾਂ ਲੈਣੀਆਂ ਨੇ, ਆਪਾਂ ਹੋਰ ਇਹਦੇ ਵਿੱਚ ਕੁਛ ਵੀ ਨਹੀਂ ਐਡ ਕਰਨਾ ਹੈਗਾ। ਅਤੇ ਇਸ ਤੋਂ ਬਾਅਦ ਵਿੱਚ ਜੀ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਇਹਦੇ ਵਿੱਚ ਪਾਣੀ। ਪਾਣੀ ਪਾਉਣ ਤੋਂ ਬਾਅਦ ਵਿੱਚ ਆਪਾਂ ਇਹਨੂੰ ਚੰਗੀ ਤਰ੍ਹਾਂ ਜਿਹੜਾ ਮਿਕਸ ਕਰ ਲੈਣਾ। ਲਓ ਜੀ, ਆਪਣਾ ਇਹ ਮਿਸ਼ਰਣ ਆ ਜਿਹੜਾ ਬਣ ਕੇ ਤਿਆਰ ਹੋ ਚੁੱਕਿਆ ਅਤੇ ਤੁਸੀਂ ਦੇਖ ਸਕਦੇ ਹੋ। ਅਤੇ ਹੁਣ ਆਪਾਂ ਇਹਨੂੰ ਆ ਜਿਹੜਾ ਆਪਣੇ ਆਪਣੇ tub ਦੇ ਉੱਤੇ ਆਪਾਂ ਇਹਨੂੰ ਅਪਲਾਈ ਕਰਾਂਗੇ ਅਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਰਕੇ। ਅਤੇ ਦੇਖਿਓ ਆਪਣਾ ਜਿਹੜਾ tub ਆ ਉਹ ਬਹੁਤ ਹੀ ਚਮਕਦਾਰ ਬਣ ਜਾਣਾ ਵਾ। ਹਾਂਜੀ, ਆਪਾਂ ਇੱਥੇ ਜਿਹੜਾ ਆਪਣਾ ਬੁਰਸ਼ ਆ ਉਹ ਲੈ ਚੁੱਕੇ ਹਾਂ ਅਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਡਿਪ ਕਰ ਲੈਣਾ ਵਾ। ਡਿਪ ਕਰਨ ਤੋਂ ਬਾਅਦ 'ਚ ਆਪਾਂ ਇਹਨੂੰ ਸਾਰੇ ਕਿਤੇ ਆ ਜਿਹੜਾ ਅਪਲਾਈ ਕਰ ਦੇਣਾ। ਮੈਂ ਤੁਹਾਨੂੰ ਦਿਖਾਉਂਦੀ ਹਾਂ ਇਹਨੂੰ ਅਪਲਾਈ ਕਰਕੇ। ਅਤੇ ਆਪਣਾ ਜਿਹੜਾ ਹੈ ਨਾ ਇਹ ਪਾਣੀ ਦੇ ਨਾਲ ਹੈ ਨਾ ਚਿੱਟਾ ਚਿੱਟਾ ਜਿਹਾ ਹੋਇਆ ਹੋਇਆ, ਇਹ ਵੀ ਬਿਲਕੁਲ ਹੀ ਸਾਫ਼ ਹੋ ਜਾਣਾ ਵਾ। ਅਤੇ ਆਪਾਂ ਬਸ ਹੁਣ ਇਹਨੂੰ ਇੱਦਾਂ ਇੱਦਾਂ ਕਰਕੇ ਲਾ ਕੇ, ਆਹ ਦੇਖਿਓ ਤੁਸੀਂ, ਇੱਦਾਂ ਹੀ ਆਪਾਂ ਬਾਹਰਲੀ ਸਾਈਡ ਵੀ ਆ ਜਿਹੜਾ ਸਾਰਾ ਅਪਲਾਈ ਕਰ ਦੇਣਾ ਵਾ ਸਾਰੇ ਕਿਤੇ।
ਲਓ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮੈਂ ਸਾਰੇ ਕਿਤੇ ਲਾਤਾ ਤੇ ਹੁਣ ਆਪਾਂ ਇਹਨੂੰ ਇਦਾਂ ਹੀ 5 ਮਿੰਟ ਵਾਸਤੇ ਆਪਾਂ ਇਹਨੂੰ ਛੱਡ ਦੇਣਾ। ਤੇ ਤੁਸੀਂ ਇਹਨੂੰ ਕੁਛ ਨਹੀਂ ਕਰਨਾ ਹੈਗਾ, ਕੋਈ ਰਗੜਨਾ ਨਹੀਂ ਹੈਗਾ। ਤੇ ਇਦਾਂ ਹੀ ਆਪਾਂ ਇਹਨੂੰ 5 ਮਿੰਟ ਦੇ ਵਾਸਤੇ ਬਸ ਆਪਾਂ ਇਹਨੂੰ ਛੱਡ ਦੇਣਾ। ਸਾਰੇ ਕਿਤੇ ਆਪਾਂ ਚੰਗੀ ਤਰ੍ਹਾਂ ਲਾਤਾ ਤੇ ਆਪਾਂ ਇਹਨੂੰ ਇੱਦਾਂ ਹੀ 5 ਮਿੰਟ ਵਾਸਤੇ ਛੱਡਾਂਗੇ ਤੇ ਫਿਰ ਤੁਹਾਨੂੰ ਦਿਖਾਉਂਦੇ ਆ। ਹਾਂਜੀ, ਲਓ ਜੀ, ਆਪਣੇ 5 ਮਿੰਟ ਹੋ ਚੁੱਕੇ ਆ ਇਹਨੂੰ ਰੱਖੇ ਨੂੰ ਤੇ ਹੁਣ ਆਪਾਂ ਇਹਨੂੰ ਹਲਕੇ ਹਲਕੇ ਹੱਥਾਂ ਦੇ ਨਾਲ ਇੱਦਾਂ ਇੱਦਾਂ ਰਬ ਕਰ ਦਾਂਗੇ ਚੰਗੀ ਤਰ੍ਹਾਂ, ਇੱਕ ਦੋ ਵਾਰੀ ਬਸ ਇੱਦਾਂ ਇੱਦਾਂ ਕਰਕੇ ਆਪਾਂ ਇਹਨੂੰ। ਤੇ ਫਿਰ ਮੈਂ ਤੁਹਾਨੂੰ ਦਿਖਾਉਣੀ ਆ ਇਹਨੂੰ ਧੋ ਕੇ ਕਿ ਇਹ ਜਿਹੜਾ ਆਪਣਾ ਬਹੁਤ ਹੀ ਵਧੀਆ ਤੇ ਸਾਫ਼ ਨਿਕਲਿਆ ਆ। ਲਓ ਜੀ, ਅੱਜ ਆਪਣੇ ਕੈਮਰਾਮੈਨ ਹੈਗੇ ਆ ਜੀ ਅਕਾਲਵੀਰ ਸਿੰਘ ਜੀ, ਇਹ ਕੈਮਰਾਮੈਨ ਮੈਂ ਬਣਾਇਆ ਹੋਇਆ। ਲਓ ਜੀ, ਆਪਾਂ ਇਹਨੂੰ ਸਾਫ਼ ਕਰਤਾ। ਤੁਸੀਂ ਥੱਲੇ ਦੇਖ ਸਕਦੇ ਇੱਧਰ ਕਿੰਨਾ ਗੰਦਾ ਹੋ ਗਿਆ ਤੇ ਇਹ ਵੀ ਮਤਲਬ ਇਹਦੇ ਉੱਤੋਂ ਲੈ ਲੈ ਕੇ ਸਾਰਾ ਉਹ ਹੋ ਗਿਆ। ਮੈਂ ਹੁਣ ਤੁਹਾਨੂੰ ਇਹਨੂੰ ਵਾਸ਼ ਕਰਕੇ ਦਿਖਾਉਣੀ ਆ। ਲਓ ਜੀ। ਲਓ ਜੀ, ਤੁਸੀਂ ਦੇਖ ਸਕਦੇ ਹੋ ਆਪਣਾ ਟੱਬ ਆ ਜਿਹੜਾ ਚਮਕ ਕੇ ਐਨ ਉਹ ਹੋ ਗਿਆ। ਜਿਹੜਾ ਇਹ 'ਤੇ ਵਾਈਟ ਵਾਈਟ ਜਿਹਾ ਸੀਗਾ, ਉਹ ਵੀ ਸਾਰਾ ਲਹਿ ਗਿਆ, ਕਿਉਂਕਿ ਹੈ ਨਾ ਆਪਣੇ ਪਾਣੀ ਹੈ ਜੀ ਜਿਹੜਾ ਉਹ ਬਹੁਤ ਖਰਾਬ ਆ ਤੇ ਇਸ ਕਰਕੇ ਹੈ ਨਾ ਇਹ ਜਿਹੜਾ ਜਲਦੀ ਆ ਉਹ ਗੰਦਾ ਹੋ ਜਾਂਦਾ ਵਾ। ਤੁਸੀਂ ਸਾਰਾ ਦੇਖ ਸਕਦੇ ਹੋ ਆਲੇ ਦੁਆਲੇ ਬਹੁਤ ਹੀ ਸਾਫ਼ ਹੋ ਗਿਆ। ਤੇ ਤੁਸੀਂ ਵੀ ਇਸ ਤਰੀਕੇ ਦੇ ਨਾਲ ਜਿਹੜਾ ਹੁਣ ਆਪਣਾ ਟੱਬ ਜਾਂ ਫਿਰ ਹੋਰ ਕੋਈ ਚੀਜ਼ਾਂ ਆਪਣੀਆਂ ਸਾਫ਼ ਕਰ ਸਕਦੇ ਹੋ। ਤੇ ਬਾਕੀ ਹੁਣ ਆਪਾਂ ਇਸ ਤੋਂ ਵੀ ਹੋਰ ਜਾਂਦੀ ਵਧੀਆ ਆਪਾਂ ਪਿਛਲੀ ਵੀਡੀਓ ਪਾਈ ਹੋਈ ਆ ਤੇ ਤੁਸੀਂ ਜਾ ਕੇ ਆਪਣੇ ਚੈਨਲ ਦੇ ਉੱਤੇ ਮਨਪ੍ਰੀਤ ਕੌਰ ਵਲੋਗਸ ਤੇ ਜਾ ਕੇ ਦੇਖ ਸਕਦੇ ਹੋ। ਤੇ ਮੈਂ ਫਿਲਹਾਲ ਜਿਹੜਾ ਟੱਬ ਆ ਉਹ ਸਾਫ਼ ਕਰਤਾ, ਬਿਲਕੁਲ ਹੀ ਸਾਫ਼ ਹੋ ਗਿਆ। ਤੇ ਜੇਕਰ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਬਾਏ ਬਾਏ।